ਹੈਲੋ ਫਰੈਂਡਸ, ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੰਜਾਬ ਸਿੱਖਿਆ ਬੋਰਡ ਦਾ ਬਾਰ੍ਹਵੀਂ ਕਲਾਸ ਦਾ ਜਿਹੜਾ ਪੇਪਰ ਦੇਖਣ ਜਾ ਰਹੇ ਹਾਂ General Punjabi ਦਾ, ਤਾਂ ਮੋਸਟ ਇੰਪੋਰਟੈਂਟ ਜਿਹੜੇ ਕੁਐਸਚਨ ਆਨਸਰ ਹੈ ਇਸ ਵਿੱਚ ਕਵਰ ਕੀਤੇ ਨੇ। ਪਹਿਲਾਂ ਮੈਂ ਮੈਥ ਦੇ ਪੇਪਰ ਦੀ ਵੀ ਵੀਡੀਓ ਅਪਲੋਡ ਕੀਤੀ ਹੈ, ਬਾਕੀ ਪੇਪਰਾਂ ਦੀਆਂ ਵੀਡੀਓਜ਼ ਵੀ ਮੈਂ ਅਪਲੋਡ ਕਰਾਂਗੀ, ਏਟਥ ਦੀਆਂ ਵੀ, ਟੈਂਥ ਦੀਆਂ ਵੀ, ਪਲੱਸ ਟੂ ਦੀਆਂ ਵੀ। ਅਤੇ ਜੇ ਤੁਹਾਨੂੰ ਪਸੰਦ ਆਏ ਤਾਂ please like, share and subscribe my channel. ਤਾਂ ਚਲੋ ਸ਼ੁਰੂ ਕਰਦੇ ਹਾਂ। ਇੰਪੋਰਟੈਂਟ ਇੰਪੋਰਟੈਂਟ ਜਿਹੜੇ ਕੁਐਸਚਨ ਆਨਸਰ ਹੈ ਉਹੀ ਇਹਦੇ ਵਿੱਚ ਕਵਰ ਕੀਤੇ ਗਏ ਨੇ ਤੇ ਪੇਪਰ ਦਾ ਪੈਟਰਨ, ਸਟਰਕਚਰ ਸਾਰਾ ਕੁਝ ਦੱਸਾਂਗੀ ਮੈਂ ਕਿ ਕਿਵੇਂ ਆਏਗਾ। ਤੇ ਅੱਸੀ ਨੰਬਰ ਦਾ ਪੇਪਰ ਹੋਏਗਾ ਇਹ, ਅੱਸੀ ਮਾਰਕਸ ਦਾ। ਤੇ ਇਹ ਪ੍ਰਸ਼ਨ ਸੁੰਦਰ ਲਿਖਾਈ ਲਈ ਰਾਖਵਾਂ ਹੈ, ਠੀਕ ਹੈ। ਫਸਟ ਮੀਨਸ ਲਿਖਿਆ ਹੈ ਕਿ ਲਿਖਾਈ ਜਿਹੜੀ ਸਾਫ਼ ਕਰਨ ਦੇ ਪੰਜ ਨੰਬਰ ਮਿਲਣਗੇ ਤੁਹਾਨੂੰ। ਵਸਤੂਨਿਸ਼ਠ ਪ੍ਰਸ਼ਨ ਸੈਕਿੰਡ ਭਾਗ ਤੇ, ਠੀਕ ਹੈ। ਹੇਠ ਲਿਖੇ ਕਥਨਾਂ ਵਿੱਚੋਂ ਦੱਸੋ ਕਿ ਕਿਹੜਾ ਕਥਨ ਸਹੀ ਹੈ ਤੇ ਕਿਹੜਾ ਗਲਤ। ਤਿਲ ਪੱਤਰਾ ਫੁਲਕਾਰੀ ਦੀ ਕਢਾਈ ਸ਼ੀਸ਼ੇ ਦੇ ਟੁਕੜੇ ਲਾ ਕੇ ਕੀਤੀ ਜਾਂਦੀ ਹੈ। ਪੈਦਾਵਾਰੀ ਸਾਧਨਾਂ ਅਤੇ ਤਕਨੀਕ ਦੇ ਬਦਲਣ ਨਾਲ ਸੱਭਿਆਚਾਰ ਵੀ ਬਦਲ ਜਾਂਦਾ ਹੈ। ਪੰਜਾਬ ਦੇ ਸਮੁੱਚੇ ਲੋਕ ਨਾਚ ਲੌਕਿਕ ਪ੍ਰਕਿਰਤੀ ਦੇ ਧਾਰਨੀ ਹਨ। ਵਗਦੇ ਪਾਣੀ ਕਵਿਤਾ ਦਾ ਕਵੀ। ਇਸ ਤਰ੍ਹਾਂ ਇਹ ਤੁਹਾਡੇ ਜਿਹੜੇ ਸਹੀ ਗਲਤ ਹੈ, ਠੀਕ ਹੈ। ਭਾਗ ਊੜਾ ਵਸਤੂਨਿਸ਼ਠ ਪ੍ਰਸ਼ਨ, ਹੇਠ ਲਿਖਿਆ ਕਥਨਾਂ ਵਿੱਚੋਂ ਦੱਸੋ ਕਿ ਕਿਹੜਾ ਕਥਨ ਸਹੀ ਹੈ ਤੇ ਕਿਹੜਾ ਗਲਤ, ਠੀਕ ਹੈ। ਪਹਿਲ ਮੀਨਸ ਕਿ ਦੇਖੋ ਜੀ, ਤੁਸੀਂ ਦੇਖਣਾ ਹੈ ਹੁਣ ਕਿ ਕਿੰਨੇ ਨੰਬਰ ਦੀ ਕਿਹੜੀ ਕਿਹੜੀ ਚੀਜ਼ ਆਵੇਗੀ, ਠੀਕ ਹੈ। ਪੰਜ ਨੰਬਰ ਤੁਹਾਡੇ ਜਿਹੜੇ ਸੁੰਦਰ ਲਿਖਾਈ ਲਈ ਹੈ, ਜਿਹਨਾਂ ਦੀ ਹੈਂਡ ਰਾਈਟਿੰਗ ਬਹੁਤ ਸਾਫ਼ ਹੋਵੇਗੀ। ਤਾਂ ਤਿਲ ਪੱਤਰਾ ਫੁਲਕਾਰੀ ਦੀ ਕਢਾਈ ਸ਼ੀਸ਼ੇ ਦੇ ਟੁਕੜੇ ਲਾ ਕੇ ਕੀਤੀ ਜਾਂਦੀ ਸੀ, ਤਾਂ ਇਹਦਾ ਆਨਸਰ ਕੀ ਆਵੇਗਾ? ਹੈ ਉਹ ਆ ਜਾਏਗਾ ਗਲਤ। ਤੇ ਤਿਲ ਪੱਤਰਾ ਫੁਲਕਾਰੀ ਦੀ ਕਢਾਈ ਸ਼ੀਸ਼ੇ ਦੇ ਟੁਕੜੇ ਲਾ ਕੇ ਕੀਤੀ ਜਾਂਦੀ ਸੀ, ਇਹਦਾ ਆਨਸਰ ਆ ਜਾਏਗਾ ਗਲਤ। ਨੈਕਸਟ, ਇਸ ਤਰ੍ਹਾਂ ਦੇ ਕੁਐਸਚਨ ਆਨਸਰ ਤੁਸੀਂ ਯਾਦ ਕਰਕੇ ਜਾਣਾ ਹੈ, ਜਿਹੜੇ ਸ਼ੋਰਟ ਹੈ, ਸ਼ੋਰਟ ਕੁਐਸਚਨਾਂ ਚੋਂ ਹੀ ਨਿਕਲੇ ਨੇ, ਮਤਲਬ ਸਹੀ ਗਲਤ ਉਹਨਾਂ ਨੇ ਇਸ ਤਰੀਕੇ ਨਾਲ ਪਾਏ ਨੇ ਤੁਹਾਨੂੰ। ਤੇ ਤਿਲ ਪੱਤਰਾ ਫੁਲਕਾਰੀ ਦੀ ਕਢਾਈ ਸ਼ੀਸ਼ੇ ਦੇ ਟੁਕੜੇ ਲਾ ਕੇ ਕੀਤੀ ਜਾਂਦੀ ਸੀ, ਗਲਤ। ਪੈਦਾਵਾਰੀ ਸਾਧਨਾਂ ਅਤੇ ਤਕਨੀਕ ਦੇ ਬਦਲ ਜਾਣ ਨਾਲ ਸੱਭਿਆਚਾਰ ਵੀ ਬਦਲ ਜਾਂਦਾ ਹੈ, ਤਾਂ ਇਹਦਾ ਆਨਸਰ ਆਵੇਗਾ ਸਹੀ, ਹਾਂ ਬਦਲ ਜਾਂਦਾ ਹੈ, ਠੀਕ ਹੈ। ਪੰਜਾਬ ਦੇ ਸਮੁੱਚੇ ਲੋਕ ਨਾਚ ਲੌਕਿਕ ਪ੍ਰਕਿਰਤੀ ਦੇ ਧਾਰਨੀ ਹਨ, ਤਾਂ ਇਹਦਾ ਕੀ ਆਵੇਗਾ? ਤੇ ਪੰਜਾਬ ਦੇ ਸਮੁੱਚੇ ਲੋਕ ਨਾਚ ਲੌਕਿਕ ਪ੍ਰਕਿਰਤੀ ਦੇ ਧਾਰਨੀ ਹਨ, ਤਾਂ ਇਹਦਾ ਆਨਸਰ ਆਵੇਗਾ ਜੀ। ਤੇ ਇਸ ਤਰ੍ਹਾਂ ਤੀਸਰੇ ਦਾ ਆਨਸਰ ਆ ਜਾਏਗਾ ਸਹੀ। ਵਗਦੇ ਪਾਣੀ ਕਵਿਤਾ ਦਾ ਕਵੀ ਸ਼ਿਵ ਕੁਮਾਰ ਬਟਾਲਵੀ ਹੈ, ਤਾਂ ਇਹਦਾ ਆਨਸਰ ਆ ਜਾਏਗਾ ਜੀ ਗਲਤ। ਸਖਤ ਮਿਹਨਤ ਤੇ ਲਗਨ ਨਾਲ ਕੰਮ ਕਰਨ ਦੀ ਪਾ ਆਦਤ ਪਾਉਣ ਦੀ ਸਿੱਖਿਆ ਦੇਣ ਲਈ ਪਾਣਾ ਪਾਟਾ ਸੀਵੀਏ ਨਾ ਰੁੱਸਿਆ ਮਨਾਈਏ ਨਾ ਤੇ ਘਰ ਨਹੀਂ ਵਸਦੇ ਅਖਾਵਤ ਬਿਲਕੁਲ ਢੁਕਵੀਂ ਹੈ, ਤਾਂ ਇਹਦਾ ਆਨਸਰ ਆਏਗਾ ਜੀ ਗਲਤ, ਠੀਕ ਹੈ। ਇਸ ਤਰ੍ਹਾਂ ਅਸੀਂ ਪੰਜ ਕਰ ਲਏ ਹੈ ਸਹੀ ਗਲਤ। ਨੈਕਸਟ ਹੈ ਬਹੁ ਚੋਣਵੇਂ ਉੱਤਰਾਂ ਵਾਲੇ ਪ੍ਰਸ਼ਨ। ਆਪਸ਼ਨ ਦੇਖ ਕੇ ਅਸੀਂ ਦੱਸਣਾ ਹੈ, ਛ ਛਪਾਰ ਦਾ ਮੇਲਾ ਕਦੋਂ ਲੱਗਦਾ ਹੈ? ਸਾਵਣ ਸੁਦੀ ਚੌਦਾਂ, ਭਾਦਰੋਂ ਸੁਦੀ ਚੌਦਾਂ, ਅੱਸੂ ਸੁਦੀ ਚੌਦਾਂ ਜਾਂ ਕੱਤਕ ਸੁਦੀ ਚੌਦਾਂ? ਤਾਂ ਇਹਦਾ ਆਨਸਰ ਆਏਗਾ ਜੀ ਐੜਾ, ਭਾਦਰੋਂ ਸੁਦੀ ਚੌਦਾਂ ਵਿੱਚ ਲੱਗਦਾ ਹੈ ਛਪਾਰ ਦਾ ਮੇਲਾ। ਤੇ ਇਸ ਤਰ੍ਹਾਂ ਦੇ ਕੁਐਸਚਨ ਆਨਸਰ ਅਸੀਂ ਯਾਦ ਕਰਕੇ ਜਾਣਾ ਹੈ ਜਾਣੇ ਹੈ। ਤੇ ਅੱਗੇ ਹੈਗਾ ਹੈ, ਰੂਪ ਪੱਖੋਂ ਨਕਲਾਂ ਕਿੰਨੀ ਕਿਸ, ਭਾਦਰੋਂ ਸੁਦੀ ਚੌਦਾਂ ਦਾ ਆ ਗਿਆ, ਠੀਕ ਹੈ, ਪਹਿਲੇ ਦਾ। ਰੂਪ ਪੱਖੋਂ ਨਕਲਾਂ ਕਿੰਨੀ ਕਿਸਮ ਦੀਆਂ ਹੁੰਦੀਆਂ ਹਨ? ਦੋ, ਤਿੰਨ, ਚਾਰ ਜਾਂ ਪੰਜ? ਇਹਦਾ ਆਪਸ਼ਨ, ਇਹ ਦੋ ਦੋ ਨੰਬਰਾਂ ਦੇ ਸਾਰੇ ਕੁਐਸਚਨ ਆਨਸਰ ਹੈ। ਇਹਦਾ ਆਨਸਰ ਹੈ ਦੋ। ਪੰਜਾਬ ਦੀਆਂ ਲੋਕ ਖੇਡਾਂ ਪਾਠ ਦੇ ਆਧਾਰ ਤੇ ਦੱਸੋ ਕਿ ਮੁੰਡੇ ਤੇ ਕੁੜੀਆਂ ਸਿਆਲ ਦੀ ਰੁੱਤ ਵਿੱਚ ਕਿਹੜੀ ਖੇਡ ਖੇਡਦੇ ਹਨ? ਊੜਾ, ਐੜਾ, ਈੜੀ, ਸੱਸਾ, ਤਿੰਨੇ ਆਪਸ਼ਨ, ਚਾਰੇ ਆਪਸ਼ਨਾਂ ਨੂੰ ਤੁਸੀਂ ਸਹੀ ਤਰ੍ਹਾਂ ਦੇਖਣਾ ਹੈ ਤੇ ਇਹਦਾ ਆਏਗਾ ਜੀ ਬਾਂਦਰ ਕਿੱਲਾ। ਹਮੇਸ਼ਾ ਆਸਵੰਦ ਰਹਿਣ ਦਾ ਉਪਦੇਸ਼ ਦੇਣ ਲਈ ਕਿਹੜੀ ਕਹਾਵਤ ਢੁਕਵੀਂ ਹੈ? ਤਾਂ ਇਹਦਾ ਹੈਗਾ, ਇਹਦਾ ਆਨਸਰ ਆਏਗਾ ਆਸ਼ਵੰਦ, ਮਤਲਬ ਇਹਦਾ ਆਨਸਰ ਆਏਗਾ ਜੀ ਊੜਾ, ਐੜਾ, ਈੜੀ, ਸੱਸੇ ਚੋਂ ਈੜੀ, ਇੱਕ ਦਰ ਬੰਦ ਸੌ ਦਰ ਖੁੱਲ੍ਹਾ। ਆਸ਼ਾਵੰਦ ਮਤਲਬ ਆਸ਼ਾਵਾਦੀ ਰਹਿਣ ਲਈ। ਜੀਤੋ ਕਿਹੜੀ ਕਹਾਣੀ ਦੀ ਪਾਤਰ ਹੈ? ਤਾਂ ਇਹਦਾ ਹੈਗਾ ਆਨਸਰ ਹੈਗਾ ਹੈ ਜੀ ਘਰ ਜਾ ਆਪਣੇ। ਨੈਕਸਟ ਹੈਗਾ ਆ, ਇੱਕ ਜਾਂ ਦੋ ਸ਼ਬਦਾਂ ਵਿੱਚ ਉੱਤਰ ਲਿਖੋ, ਇਹ ਵੀ ਦੋ ਦੋ ਨੰਬਰ ਦੇ ਆ। ਰਿਗਵੇਦ ਸਮੇਂ ਪੰਜਾਬ ਨੂੰ ਕਿਸ ਨਾਂ ਨਾਲ ਜਾਣਿਆ ਜਾਂਦਾ ਸੀ? ਇਹਦਾ ਆਨਸਰ ਆਏਗਾ ਜੀ ਸਪਤ ਸਿੱਧੂ। ਮੋਸਟ ਇੰਪੋਰਟੈਂਟ ਕੁਐਸਚਨ ਆਨਸਰ ਇਹ ਸਾਰੇ। ਕਿਹੜੇ ਲੋਕ ਨਾਚ ਨੂੰ, ਅੱਗੇ ਸੈਕਿੰਡ ਨੰਬਰ ਤੇ, ਕਿਹੜੇ ਲੋਕ ਨਾਚ ਨੂੰ ਗਿੱਧੇ ਦੀ ਨਰਸਰੀ ਮੰਨਿਆ ਜਾਂਦਾ ਹੈ? ਤਾਂ ਸੈਕਿੰਡ ਦਾ ਆਨਸਰ ਆਏਗਾ ਜੀ ਕਿੱਕਲੀ ਨੂੰ ਗਿੱਧੇ ਦੀ ਨਰਸਰੀ ਮੰਨਿਆ ਜਾਂਦਾ ਹੈ। ਹੰਗਾਮੇ ਸਮੇਂ ਕਿਹੜੀ ਰਸਮ ਕੀਤੀ ਜਾਂਦੀ ਹੈ? ਤਾਂ ਇਹਦਾ ਆਨਸਰ ਆਏਗਾ ਜੀ ਦਸਤਾਰਬੰਦੀ। ਤੁਸੀਂ ਜਿਹੜੇ ਰਸਮਾਂ ਨਾਲ ਰਿਲੇਟਡ ਜਿੰਨੇ ਵੀ ਕੁਐਸਚਨ ਨੇ ਤੁਹਾਡੇ ਬੁੱਕ 'ਚੋਂ ਸਾਰੇ ਯਾਦ ਕਰ ਲੈਣੇ, ਕਿਉਂਕਿ ਇੱਕ ਇੱਕ ਕੁਐਸਚਨ ਜ਼ਰੂਰ ਆਏਗਾ। ਚੰਗੀ ਸੰਗਤ ਕਰਨ ਤੇ ਬੁਰੀ ਸੰਗਤ ਤੋਂ ਬਚਣ ਦੀ ਨਸੀਹਤ ਦੇਣ ਲਈ ਕਿਹੜੀ ਕਹਾਵਤ ਢੁਕਵੀਂ ਹੈ? ਸੰਗ ਤਾਰੇ ਕੁਸੰਗ ਡੋਬੇ, ਇਹ ਵਾਲੀ ਕਹਾਵਤ ਇਹਦੇ ਲਈ ਢੁਕਵੀਂ ਹੈ। ਚੁੰਮ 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 ਰੱਖੋ ਕਵਿਤਾ ਦੇ ਕਵੀ ਦਾ ਨਾਂ ਦੱਸੋ। ਜਿਹੜਾ ਪੰਜਵਾਂ ਕੁਐਸਚਨ ਹੈ, ਤੁਸੀਂ ਸਾਰੇ ਕਵੀ ਮੋਸਟ ਇੰਪੋਰਟੈਂਟ ਨੇ ਜਿਹੜੇ ਤੇ ਜਿਹੜੇ ਕਹਾਣੀਕਾਰ ਨੇ, ਉਹਨਾਂ ਦੇ ਨਾਮ ਵੀ ਯਾਦ ਕਰ ਲੈਣੇ, ਕਿਉਂਕਿ ਉਹਨਾਂ 'ਚੋਂ ਇੱਕ ਕੁਐਸਚਨ ਇਹ ਤੁਹਾਨੂੰ ਜ਼ਰੂਰ ਆਏਗਾ। ਜੇ ਵੀਡੀਓ ਪਸੰਦ ਆ ਰਹੀ ਹੈ ਤੇ please subscribe, like and share my channel. ਮੈਂ ਤੁਹਾਡੇ ਲਈ ਹੋਰ ਵੀ ਵੀਡੀਓਜ਼ ਲੈ ਕੇ ਆਵਾਂਗੀ। ਇਸ ਤਰ੍ਹਾਂ ਚੁੰਮ ਚੁੰਮ ਰੱਖੋ ਕਵਿਤਾ ਦਾ ਰਾਈਟ ਕਵਿਤਾ ਦਾ ਨੰਦ ਲਾਲ ਨੂਰਪੁਰੀ। ਥਰਡ ਨੰਬਰ ਹੈ, ਉਹ 'ਚ ਆਏਗਾ ਤੁਹਾਨੂੰ ਕੋਈ ਦੋ ਪ੍ਰਸ਼ਨਾਂ ਦੇ ਉੱਤਰ ਲਿਖੋ, ਚਾਰ ਚਾਰ ਨੰਬਰ ਦਾ ਇੱਕ ਪ੍ਰਸ਼ਨ ਹੋਏਗਾ। ਨਕਲਾਂ ਵਿੱਚ ਦਰਸ਼ਕਾਂ ਦੀ ਅਹਿਮ ਭੂਮਿਕਾ ਹੁੰਦੀ ਹੈ, ਦੱਸੋ ਕਿਵੇਂ? ਠੀਕ ਹੈ, ਇਹਨਾਂ 'ਚੋਂ ਤੁਸੀਂ ਕੋਈ ਦੋ ਕਰਨੇ ਨੇ। ਸਾਨੂੰ ਆਪਣੇ Punjabi ਸੱਭਿਆਚਾਰ ਦੇ ਰਵਾਇਤੀ ਖਾਣੇ ਨੂੰ ਕਿਉਂ ਤਰਜੀਹ ਦੇਣੀ ਚਾਹੀਦੀ ਹੈ? ਤੇ ਨਕਲਾਂ ਵਿੱਚ ਦਰਸ਼ਕਾਂ ਦੀ ਅਹਿਮ ਭੂਮਿਕਾ ਹੁੰਦੀ ਹੈ, ਦੱਸੋ ਕਿਵੇਂ? ਸਾਨੂੰ ਆਪਣੇ Punjabi ਸੱਭਿਆਚਾਰ ਦੇ ਰਵਾਇਤੀ ਖਾਣੇ ਨੂੰ ਤਰਜੀਹ ਤਰਜੀਹ ਦੇਣੀ ਚਾਹੀਦੀ ਹੈ, ਕਿਉਂ? ਥਰਡ ਨੰਬਰ 'ਤੇ Punjabi ਸੱਭਿਆਚਾਰ ਦੇ ਮੁੱਖ ਲੱਛਣ ਕੀ ਨੇ? ਪਹਿਲੇ ਸਮਿਆਂ ਵਿੱਚ ਮੁੰਡੇ ਅਤੇ ਕੁੜੀਆਂ ਦੇ ਜੰਮਣ 'ਤੇ ਰਸਮ ਰਿਵਾਜਾਂ ਦੇ ਪੱਖ ਤੋਂ ਕੀ ਵਿਤਕਰਾ ਸੀ? ਹੁਣ ਇਹ ਕਿਵੇਂ ਇਹ ਵਿਤਕਰਾ ਕਿਵੇਂ ਘੱਟ ਗਿਆ ਹੈ? ਲੋਕ ਕਲਾ ਅਤੇ ਸ਼ਾਸਤਰੀ ਕਲਾ ਵਿੱਚ ਕੀ ਅੰਤਰ ਹੈ? ਖੁੱਲ੍ਹ ਕੇ ਦੱਸੋ। ਇਹਦਾ ਵਿੱਚੋਂ ਤੁਸੀਂ ਕੋਈ ਦੋ ਕਰਨੇ ਨੇ। ਚਲੋ ਮੈਂ ਤੁਹਾਨੂੰ ਇਹਨਾਂ ਦੇ ਨਾਲ ਹੀ ਆਨਸਰ ਵੀ ਦਿਖਾਉਂਦੀ ਹਾਂ।
ਜਦੋਂ ਨਕਲਈ ਪਿੱਠ ਹਿਲਾਉਂਦੇ ਹਨ ਤਾਂ ਦਰਸ਼ਕ ਉਹਨਾਂ ਦੁਆਲੇ ਜੁੜ ਜਾਂਦੇ ਹਨ। ਨਕਲਈ ਦੀ ਸੰਬੋਧਨ ਸ਼ੈਲੀ ਬਹੁ-ਪਸਾਰੀ ਹੁੰਦੀ ਹੈ। ਉਹ ਇੱਕੋ ਵੇਲੇ ਦਰਸ਼ਕਾਂ ਨੂੰ ਵੀ ਸੰਬੋਧਿਤ ਹੁੰਦਾ ਹੈ ਅਤੇ ਆਪਣੇ ਸਾਥੀਆਂ ਨੂੰ ਵੀ। ਇਸ ਕਰਕੇ ਦਰਸ਼ਕਾਂ ਦੀ ਹੀ ਮਾਨਸਿਕ ਨਹੀਂ, ਸਗੋਂ ਸਰੀਰਕ ਹਾਜ਼ਰੀ ਵੀ ਹੁੰਦੀ ਹੈ। ਮੌਕੇ ਅਨੁਸਾਰ ਦਰਸ਼ਕਾਂ ਵਿੱਚੋਂ ਬੱਚਾ ਚੁੱਕ ਲੈਣਾ, ਕਿਸੇ ਨਿੱਕੇ ਮੁੰਡੇ ਦੁਆਰਾ ਮਖੌਲ ਸਿਰਜਣਾ, ਜਵਾਨ ਵੱਲ ਇਸ਼ਾਰਾ ਕਰਨਾ ਆਮ ਵਿਧੀ ਹੈ। ਨਕਲਈਏ ਦੀ ਦਰਸ਼ਕਾਂ ਨਾਲ ਛੇੜਛਾੜ ਹਾਸਾ ਪੈਦਾ ਕਰਦੀ ਹੈ। ਇਹ ਦਰਸ਼ਕ ਨਕਲੀਆਂ ਨੂੰ ਪੈਸੇ ਦੇ ਕੇ ਉਹਨਾਂ ਦਾ ਹੌਸਲਾ ਵਧਾਉਂਦੇ ਹਨ। ਦੁਨੀਆ ਭਰ ਦੇ ਸੱਭਿਆਚਾਰਾਂ ਵਿੱਚੋਂ Punjabi ਸੱਭਿਆਚਾਰ ਆਪਣੇ ਵਿਲੱਖਣ ਲੱਛਣਾਂ ਦਾ ਲੱਛਣਾਂ ਦਾ ਧਾਰਨੀ ਹੈ। ਭਾਰਤ ਦਾ ਪ੍ਰਵੇਸ਼ ਦੁਆਰ ਰਿਹਾ ਹੋਣ ਕਰਕੇ ਇਸ ਦੇ ਵਾਸੀ ਸੂਰਮਿਆਂ ਦੀ ਕੌਮ, ਜਿਸ ਵਿੱਚ ਕੁਰਬਾਨੀ ਦਾ ਜਜ਼ਬਾ ਕੁੱਟ-ਕੁੱਟ ਕੇ ਭਰਿਆ ਹੈ। ਇਸ ਕਰਕੇ ਪ੍ਰੋਫੈਸਰ ਪੂਰਨ ਸਿੰਘ ਇੱਥੋਂ ਦੇ ਜਵਾਨਾਂ ਨੂੰ ਮੌਤ ਨਾਲ ਮਖੌਲਾਂ ਕਰਨ ਵਾਲੇ ਆਖਦਾ ਹੈ। ਇਹ ਅਣਖ ਦਾ ਜੀਵਨ ਜਿਉਂਦੇ ਹਨ, ਜ਼ਾਲਮ ਹਾਕਮਾਂ ਅੱਗੇ ਨਹੀਂ ਝੁਕਦੇ। ਪੰਜਾਬ ਰਾਜ ਅੰਨ ਦਾ ਭੰਡਾਰ ਹੈ। ਇਸ ਕਰਕੇ ਕਿਸੇ ਦੇ ਦਰ ਉੱਤੇ ਭੀਖ ਮੰਗਣਾ ਉਹਨਾਂ ਦੇ ਸੁਭਾਅ ਵਿੱਚ ਸ਼ਾਮਿਲ ਨਹੀਂ। Punjabi ਸੱਭਿਆਚਾਰ ਦਾ ਇੱਕ ਹੋਰ ਵਿਸ਼ੇਸ਼ ਲੱਛਣ ਇਸ ਦਾ ਮਿੱਸਾਪਣ ਹੈ। ਕਈ ਸਦੀਆਂ ਤੋਂ ਵਿਦੇਸ਼ੀ ਹਮਲਾਵਰਾਂ, ਜਿਨ੍ਹਾਂ ਵਿੱਚ ਮੁਗਲ, ਮੁਸਲਮਾਨ, ਮੁਗਲ, ਅੰਗਰੇਜ਼ ਸ਼ਾਮਲ ਹਨ, ਇੱਥੋਂ ਦੇ ਕਾਬਜ਼ ਹੋਣ ਨਾਲ ਇਸ ਦਾ ਸੁਭਾਅ ਮਿੱਸਾ ਤੇ ਦਰੁਸਤ ਹਾਜ਼ਮੇ ਵਾਲਾ ਹੋ ਨਿਬੜਿਆ। ਇੱਥੋਂ ਦੀ ਬੋਲੀ, ਪਹਿਰਾਵੇ, ਰੀਤੀ ਰਿਵਾਜਾਂ ਤੇ ਮਨੌਤਾਂ ਤੋਂ Punjabi ਸੱਭਿਆਚਾਰ ਦੇ ਬਹੁ-ਜਾਤੀ, ਬਹੁ-ਕੌਮੀ ਤੇ ਬਹੁ-ਨਸਲੀ ਹੋਣ ਦੇ ਹੁੰਦੇ ਹਨ। ਬੇਸ਼ੱਕ Punjabi ਮਿਹਨਤੀ ਸੁਭਾਅ ਵਾਲੇ ਹਨ ਤੇ ਇਸੇ ਮਿਹਨਤ ਸਦਕਾ ਹੀ ਉਹਨਾਂ ਨੇ ਸਭ ਹਾਸਿਲ ਕੀਤਾ ਹਨ ਦੇ ਭੰਡਾਰ ਭਰੇ ਰਹੇ ਹਨ, ਪਰੰਤੂ ਵਰਤਮਾਨ ਸਮੇਂ ਵਿੱਚ ਇੱਥੋਂ ਦੇ ਕੁਰਤੀ ਕੁਦਰਤੀ ਸਰੋਤਾਂ ਦੇ ਘੱਟ ਘਟਣ ਅਤੇ ਰਾਜਨੀਤਿਕ ਕਾਰਨਾਂ ਕਰਕੇ ਪੰਜਾਬ ਦੇ ਲੋਕਾਂ ਵਿੱਚ ਬਿਹਤਰ ਅਤੇ ਖੁਸ਼ਹਾਲ ਜੀਵਨ ਲਈ ਪੜ੍ਹ ਲਿਖ ਕੇ ਕਹਿੰਦੇ ਕਿ ਪੜ੍ਹ ਲਿਖ ਕੇ ਮਤਲਬ ਕਿ ਜਿਹੜੀ ਬਾਹਰ ਜਾ ਕੇ ਵਸਣ ਦੀ ਰੁਚੀ ਵੱਧ ਹੈ, ਜਿਸ ਕਾਰਨ ਮਨੁੱਖੀ ਸੁਭਾਅ ਅਤੇ ਇੱਕ ਦੂਸਰੇ ਵਿੱਚ ਸੱਭਿਆਚਾਰ ਵਿੱਚ ਕੀ ਤਬਦੀਲੀ ਆ ਰਹੀ ਹੈ। ਠੀਕ ਹੈ, ਇਹ ਤੁਸੀਂ ਇਹਦੇ ਜਿਹੜੇ ਸੱਭਿਆਚਾਰ ਦੇ ਲੱਛਣ ਦੱਸੇ ਨੇ ਕਿ ਉਹ ਜਿਹੜੇ ਬਹੁਤ ਮਿਹਨਤੀ ਨੇ, ਅੰਨ ਦੇ ਭੰਡਾਰ ਭਰੇ ਰਹਿੰਦੇ ਨੇ, ਖੁਸ਼ਹਾਲ ਜੀਵਨ ਜੀਂਦੇ ਨੇ। ਇਸ ਦਾ ਸਕਰੀਨਸ਼ੋਟ ਲੈ ਕੇ ਵੀ ਤੁਸੀਂ ਇਸ ਨੂੰ ਯਾਦ ਕਰ ਸਕਦੇ ਹੋ। ਠੀਕ ਹੈ, ਆਨਸਰ ਦੱਸਦੇ ਨੇ। ਠੀਕ ਠੀਕ ਹੈ, ਇਸ ਤਰ੍ਹਾਂ ਕਰਨੇ ਆ ਤੁਸੀਂ ਦੋ। ਇਸ ਤਰ੍ਹਾਂ ਤੁਸੀਂ ਜਿਹੜੇ ਚਾਰ ਚਾਰ ਨੰਬਰਾਂ ਦੇ ਦੋ ਕੁਐਸਚਨ ਆਉਣਗੇ। ਨੈਕਸਟ ਹੈ, ਯਕੀਨਨ ਵਿਸ਼ਵ ਪੱਧਰ 'ਤੇ ਬਦਲ ਰਹੀਆਂ ਪ੍ਰਸਥਿਤੀਆਂ Punjabi ਮਾਨਸਿਕਤਾ ਵਿੱਚ ਕੁਝ ਤਬਦੀਲੀ ਲਿਆ ਰਹੀਆਂ ਨੇ ਅਤੇ ਅਜਿਹਾ ਹੋਣਾ ਸੁਭਾਵਿਕ ਵੀ ਸੁਭਾਵਿਕ ਵੀ ਹੈ, ਪਰੰਤੂ Punjabi ਸੱਭਿਆਚਾਰ ਆਪਣੇ ਮੂਲ ਰੂਪ ਨੂੰ ਕਾਇਮ ਰੱਖ ਰਿਹਾ ਹੈ। ਨੈਕਸਟ ਹੈ, ਤੁਸੀਂ ਮੱਛੀ ਫੋਰਥ ਨੰਬਰ 'ਤੇ ਤੁਸੀਂ ਮੱਛੀ ਪਾਲਣ ਦਾ ਕਾਰੋਬਾਰ ਕਰਨਾ ਚਾਹੁੰਦੇ ਹੋ। ਆਪਣੇ ਜ਼ਿਲ੍ਹੇ ਦੇ ਮੱਛੀ ਪਾਲਣ ਅਫਸਰ ਨੂੰ ਆਪਣੀ ਯੋਗਤਾ ਦੱਸਦੇ ਹੋਏ ਸਰਕਾਰ ਵੱਲੋਂ ਮਿਲਦੀ ਸਬਸਿਡੀ ਅਤੇ ਹੋਰ ਸਹੂਲਤਾਂ ਬਾਰੇ ਪੱਤਰ ਰਾਹੀਂ ਜਾਣਕਾਰੀ ਦੀ ਮੰਗ ਕਰੋ। ਅਤੇ ਇਹ ਤੁਹਾਨੂੰ ਆਏਗਾ ਜੀ ਸੱਤ ਨੰਬਰ ਦਾ। ਤੁਹਾਡੇ ਪਿੰਡ, ਦੋਵਾਂ 'ਚੋਂ ਇੱਕ ਕਰਨਾ ਹੋਏਗਾ ਕੋਈ। ਤੁਹਾਡੇ ਪਿੰਡ ਵਿੱਚ ਕਲੱਬ ਵੱਲੋਂ ਪੰਚਾਇਤ ਦੇ ਸਹਿਯੋਗ ਨਾਲ ਪੁਸਤਕਾਲੇ ਖੋਲ੍ਹਿਆ ਜਾ ਰਿਹਾ ਹੈ। ਲਾਇਬ੍ਰੇਰੀਅਨ ਵੱਲੋਂ ਪੁਸਤਕਾਂ ਮੰਗਵਾਉਣ ਲਈ ਭਿੰਨ ਭਿੰਨ ਪੁਸਤਕ ਵਿਕਰੇਤਿਆਂ ਨੂੰ ਪੱਤਰ ਲਿਖੋ ਜਿਸ ਵਿੱਚ ਕੋਟੇਸ਼ਨਾਂ ਦੀ ਮੰਗ ਕੀਤੀ ਗਈ ਹੋਵੇ। ਨੈਕਸਟ ਹੈ ਜੀ, ਪੈਰੇ ਦੀ ਸੰਖੇਪ ਰਚਨਾ, ਇਹਦਾ ਢੁਕਵਾਂ ਸਿਰਲੇਖ ਵੀ ਲਿਖੋ। ਇਹ ਛੇ ਨੰਬਰ ਦਾ ਆਏਗਾ ਤੁਹਾਨੂੰ। ਪੈਰਾ ਪੜ੍ਹ ਕੇ ਇਹਦੀ ਸੰਖੇਪ ਰਚਨਾ ਕਰਨੀ ਹੈ। ਪਹਿਲਾਂ ਹੀ ਇਹ ਦੇਖਦੇ ਹਾਂ ਇਹਦਾ ਉੱਤਰ, ਜੋ ਮੱਛੀ ਪਾਲਣ ਵਾਲਾ, ਇਸ ਦਾ ਇੱਦਾਂ ਪਿੰਡ ਤੇ ਡਾਕ, ਇਹਦਾ ਦੋ ਨੰਬਰ ਹੈ, ਠੀਕ ਹੈ। ਉੱਪਰ ਹੈਡਿੰਗ ਦੇ ਇਹਨੂੰ ਤੁਸੀਂ ਸਕਰੀਨਸ਼ੋਟ ਲੈ ਸਕਦੇ ਹੋ। ਬੇਨਤੀ ਹੈ ਕਿ ਮੈਂ ਬੀ ਏ ਪਾਸ ਬੇਰੁਜ਼ਗਾਰ ਹਾਂ, ਨੌਕਰੀ ਨਾ ਮਿਲਣ ਕਰਕੇ ਮੈਂ ਮੱਛੀ ਪਾਲਣ ਦਾ ਵਿਚਾਰ ਬਣਾਇਆ ਹੈ ਅਤੇ ਮੇਰੇ ਕੋਲ ਇਹ ਸਹੂਲਤਾਂ ਨੇ, ਮੈਨੂੰ ਸਬਸਿਡੀ ਦਿੱਤੀ ਜਾਵੇ। ਉਸ ਦੇ ਨਾਲ ਰਿਲੇਟਡ ਇਹ ਜਿਹੜਾ ਹੈ ਹੈਗਾ ਹੈ। ਤੁਸੀਂ ਇਸ ਨੂੰ ਚੰਗੀ ਤਰ੍ਹਾਂ ਯਾਦ ਕਰ ਲੈਣਾ, ਲਿਖ ਕੇ ਰੱਖ ਲਓ ਜਾਂ ਸਕਰੀਨਸ਼ੋਟ ਲੈ ਲਓ। ਮੋਸਟ ਇੰਪੋਰਟੈਂਟ ਜਿਹੜੇ ਉਹ ਟੋਪਿਕ ਹੈ, ਕੁਐਸਚਨ ਆਨਸਰ ਹੈ, ਹੀ ਕਵਰ ਕੀਤੇ ਗਏ ਨੇ ਇਸ ਵੀਡੀਓ ਵਿੱਚ। ਜੇ ਤੁਹਾਨੂੰ ਪਸੰਦ ਆਵੇ ਤਾਂ please like, share and subscribe my channel. ਹੋਰ ਟੈਂਥ ਏਟਥ ਕਲਾਸ ਦੀ ਵੀਡੀਓਜ਼ ਵੀ ਤੁਹਾਨੂੰ ਮਿਲਣਗੀਆਂ ਪੇਪਰਾਂ ਦੇ ਨਾਲ ਰਿਲੇਟਡ। ਅਤੇ ਇਸ ਤਰ੍ਹਾਂ ਜਿਹੜਾ ਮੱਛੀ ਪਾਲਣ ਬਾਰੇ ਹੈ, ਇਹ ਜਿਹੜਾ ਲਿਖਿਆ ਗਿਆ ਹੈ, ਅਤੇ ਇਹ ਤੁਹਾਡੇ ਲਈ, ਤੁਸੀਂ ਇਸ ਨੂੰ ਧਿਆਨ ਨਾਲ ਦੇਖ ਲਓ। ਮੈਨੂੰ ਉਮੀਦ ਹੈ ਕਿ ਮੈਂ ਸਫਲ ਮੱਛੀ ਪਾਲਕ ਸਿੱਧ ਹੋ ਸਕਦਾ ਹੈ। ਕਿਰਪਾ ਕਰਕੇ ਮੈਨੂੰ ਜਾਣਕਾਰੀ ਦਿੱਤੀ ਜਾਵੇ, ਕੰਮ ਸ਼ੁਰੂ ਕਰਨ ਲਈ ਸਰਕਾਰ ਮੈਨੂੰ ਕੀ ਸਿਖਲਾਈ ਦੇ ਸਕਦਾ ਅਤੇ ਕਿੰਨੀ ਸਬਸਿਡੀ ਦੇਵੇਗੀ, ਉਸਦੇ ਕੀ ਸ਼ਰਤਾਂ ਹੋਣਗੀਆਂ? ਜਲਦੀ ਉੱਤਰ ਦੀ ਉਡੀਕ ਵਿੱਚ। ਲਾਸਟ ਵਿੱਚ ਜਿਹੜਾ ਤੁਸੀਂ ਸਟਾਰਟਿੰਗ 'ਚ ਵੀ ਐਡਰੈਸ ਲਿਖਣਾ ਹੈ ਅਤੇ ਉਹਦਾ ਵੀ ਮਾਰਕਸ ਹੋਣਗੇ ਅਤੇ ਲਾਸਟ ਵਿੱਚ ਵੀ ਉਹ ਦੇਣਾ ਹੈ, ਠੀਕ ਹੈ। ਅੱਗੇ ਹੈਗਾ ਕਿ ਹੇਠ ਲਿਖੇ ਪੈਰੇ ਦੀ ਸੰਖੇਪ ਰਚਨਾ ਅਤੇ ਢੁਕਵਾਂ ਸਿਰਲੇਖ ਵੀ ਲਿਖੋ। ਇਹਨੂੰ ਪੜ੍ਹਨਾ ਤੁਸੀਂ ਚੰਗੀ ਤਰ੍ਹਾਂ, ਕਿਸ ਦੇ ਬਾਰੇ ਹੈ, ਅਤੇ ਫਿਰ ਇਹਦਾ ਤੁਸੀਂ ਸਿਰਲੇਖ ਲਿਖਣਾ ਹੈ। ਦੇਖੋ ਜੀ, ਇਹ 'ਚ ਕਿਹਦੀ ਗੱਲ ਕੀਤੀ ਗਈ ਹੈ, ਧਿਆਨ ਨਾਲ ਪੜ੍ਹੋ। ਨਸ਼ੀਲੇ ਪਦਾਰਥਾਂ ਦਾ ਇਸਤੇਮਾਲ ਦੁਨੀਆ ਭਰ ਵਿੱਚ ਇਨਸਾਨੀ ਸਮਾਜ ਲਈ ਗੰਭੀਰ ਚੁਣੌਤੀ ਦਾ ਰੂਪ ਧਾਰਨ ਕਰ ਚੁੱਕਾ ਹੈ। ਅਤੇ ਇਹਦਾ ਸਿਰਲੇਖ ਹੈਗਾ ਜੀ, ਜਿਹੜਾ ਉੱਤਰ ਹੈਗਾ ਨਸ਼ੇਬਾਜ਼ੀ। ਅਤੇ ਸੰਖੇਪ ਰਚਨਾ, ਨਸ਼ੇਬਾਜ਼ੀ ਮਨੁੱਖੀ ਸਿਹਤ ਅਤੇ ਸਮਾਜ ਲਈ ਗੰਭੀਰ ਚੁਣੌਤੀ ਹੈ। ਵਰਤਮਾਨ ਤੇਜ਼ੀ ਰਫ਼ਤਾਰੀ, ਮੁਕਬ ਮੁਕਾਬਲੇਬਾਜ਼ੀ ਅਤੇ ਪਦਾਰਥਕ ਲੋੜਾਂ ਦੀ ਪੂਰਤੀ ਦੀ ਦੌੜ ਕਾਰਨ ਮਨੁੱਖ ਜੀਵਨ ਵਿੱਚ ਮਾਨਸਿਕ ਅਤੇ ਆਤਮਿਕ ਤੌਰ 'ਤੇ ਭੌਤਿਕ ਵਾਤਾਵਰਨ ਨਾਲ ਤਾਲਮੇਲ ਨਾ ਰਹਿਣ ਦੇ ਸਿੱਟੇ ਵਜੋਂ ਪੈਦਾ ਹੋਏ ਖਲਾਅ ਦੇ ਨਿਸ਼ਾਨੇ ਨੇ ਨਸ਼ੇਬਾਜ਼ੀ ਦੀ ਪ੍ਰਵਿਰਤੀ ਨੂੰ ਜਨਮ ਦਿੱਤਾ ਹੈ। ਦੂਰ ਨਾਲ ਹੀ ਵਿਕਸਿਤ ਆਵਾਜਾਈ ਅਤੇ ਸੰਚਾਰ ਸਾਧਨਾਂ ਨੇ ਬੇਸ਼ੱਕ ਬਾਹਰੀ ਦੂਰੀ ਘਟਾਈ ਹੈ, ਪਰ ਇਨਸਾਨਾਂ ਵਿਚਲੀ ਦੂਰੀ ਵਧਾਈ ਹੈ, ਜਿਸ ਕਾਰਨ ਬੇਸਹਾਰਾ ਹੋਇਆ ਮਨੁੱਖ ਨਸ਼ਿਆਂ ਦਾ ਸਹਾਰਾ ਲੈਣ ਲੱਗ ਪੈਂਦਾ ਹੈ। ਠੀਕ ਹੈ, ਇਸ ਤਰ੍ਹਾਂ ਲਿਖਣਾ ਹੈ। ਇਸ ਤਰ੍ਹਾਂ ਕਹਿ ਇਸ ਤਰ੍ਹਾਂ ਇਹਦਾ ਸਿਰਲੇਖ ਆ ਜਾਏਗਾ ਜੀ, ਨਸ਼ੇਬਾਜ਼ੀ, ਠੀਕ ਹੈ। ਅੱਗੇ ਸਿਕਸ ਦਾ ਉੱਤਰ, ਮੈਂ ਤੁਹਾਨੂੰ ਨਾਲ ਨਾਲ ਪੇਪਰ ਸੋਲਵ ਵੀ ਕਰਵਾ ਰਹੀ ਹਾਂ ਫੁੱਲੀ। ਸਿਕਸਥ ਹੈਗਾ ਜੀ, ਹੇਠ ਲਿਖੇ ਸ਼ਬਦ ਸਮੂਹਾਂ ਵਿੱਚੋਂ ਕਿਸੇ ਇੱਕ ਸ਼ਬਦ ਸਮੂਹ ਨੂੰ ਸ਼ਬਦਕੋਸ਼ ਤਰਤੀਬ ਅਨੁਸਾਰ ਲਿਖੋ। ਸ਼ਬਦਕੋਸ਼ ਤਰਤੀਬ ਦੇ ਅਨੁਸਾਰ ਲਿਖਣਾ ਹੈ ਜੀ ਇਹਨੂੰ।
ਸ਼ਬਦ ਸਮੂਹ ਨੂੰ। ਤੇ ਇਹਦਾ ਉੱਤਰ ਕੀ ਆ ਜਾਏਗਾ? ਫਸਲ, ਫਕੀਰ, ਫਰਿਸ਼ਤਾ, ਫਿਰਕੀ, ਫਿਲਹਾਲ, ਫੌਲਾਦੀ। ਠੀਕ ਹੈ। ਸ ਤੋਂ ਬਾਅਦ ਕ ਆਉਂਦਾ, ਜਿੱਦਾਂ ਐਲਫਾਬੈਟਿਕਲੀ ਅਸੀਂ ਲਿਖਦੇ ਨਹੀਂ ਹੈ ਕਿ ਕਿਸੇ ਦਾ ਨਾਂ ਏ ਤੋਂ ਹੋਏ ਅਤੇ ਅੱਗੇ ਉਹ ਲਿਖਣਾ ਰਿਸ਼ਟ ਪੁਸ਼ਟ। ਦੇਖੋ ਜੀ, ਤਿੱਕੜੀ, ਰੋਜ਼ਾਨਾ, ਇਹ ਹਥੌੜਾ, ਬੇਰੁਜ਼ਗਾਰ, ਇਹ ਸਾਰੇ ਮੈਂ ਦੱਸਤੇ ਤੁਹਾਨੂੰ ਉੱਪਰ ਕਿੱਦਾਂ ਲਿਖਣਾ ਹੈ। ਹੇਠ ਲਿਖੇ ਵਾਕਾਂ ਵਿੱਚ ਕਿਸੇ ਤਿੰਨ ਵਾਕਾਂ ਦਾ ਬਰੈਕਟ ਵਿੱਚ ਦਿੱਤੇ ਨਿਰਦੇਸ਼ ਅਨੁਸਾਰ ਵਾਕ ਵਟਾਂਦਰਾ ਕਰੋ। ਬੱਚੇ ਸਭ ਨੂੰ ਪਿਆਰੇ ਲੱਗਦੇ ਹਨ। ਪ੍ਰਸ਼ਨਵਾਚਕ ਵਾਕ। ਬੂਟਿਆਂ ਨੂੰ ਮਾਲੀ ਦੁਆਰਾ ਪਾਣੀ ਦਿੱਤਾ ਗਿਆ ਹੈ। ਕਰਤਰੀ ਵਾਚ ਵਾਕ। ਅੱਗੇ ਵਧ ਕੇ ਵੈਰੀ ਦੇ ਦੰਦ ਖੱਟੇ ਕਰੋ। ਸੰਯੁਕਤ ਵਾਕ। ਮਿਹਨਤ ਕਰਨ ਵਾਲੇ ਵਿਦਿਆਰਥੀਆਂ ਨੂੰ ਹਮੇਸ਼ਾ ਸਫਲਤਾ ਮਿਲਦੀ ਹੈ। ਮਿਸ਼ਰਿਤ ਵਾਕ। ਭਲੇ ਲੋਕ ਸਭ ਦਾ ਭਲਾ ਸੋਚਦੇ ਹਨ। ਨਾਂਹਵਾਚਕ ਵਾਕ। ਮੇਰੀ ਇੱਛਾ ਹੈ ਕਿ ਮੈਂ ਅਮੀਰ ਹੋਵਾਂ। ਵਿਸਮੈਵਾਚਕ ਵਾਕ। ਇਹਦੇ ਇਸ ਤਰ੍ਹਾਂ ਬਣਾਉਣੇ ਆ ਤੁਸੀਂ। ਬੱਚੇ ਕਿਸ ਨੂੰ ਪਿਆਰੇ ਨਹੀਂ ਲੱਗਦੇ? ਦੇਖੋ ਜੀ, ਸੈਵਨ ਦਾ ਆਨਸਰ, ਮਾਲੀ ਨੇ ਬੂਟਿਆਂ ਨੂੰ ਪਾਣੀ ਦਿੱਤਾ। ਅੱਗੇ ਵਧੇ ਤੇ ਵੈਰੀ ਦੇ ਦੰਦ ਖੱਟੇ ਕਰੋ। ਜਿਸ ਹਿਸਾਬ ਨਾਲ ਦੱਸੇ ਗਏ ਆ ਨਾ ਕਿ ਇਹ ਵਾਕ ਨੂੰ ਪ੍ਰਸ਼ਨ 'ਚ ਵਾਚਕ 'ਚ ਬਣਾ ਦਿਓ, ਇਹਨੂੰ ਨਾ ਵਾਚਕ 'ਚ ਬਣਾ ਦਿਓ, ਇਹਨੂੰ ਮਿਸ਼ਰਿਤ ਵਾਚਕ 'ਚ ਬਣਾ ਦਿਓ, ਉਸੇ ਉਸੇ ਤਰ੍ਹਾਂ ਤੁਸੀਂ ਬਣਾਉਣਾ ਹੈ। ਹੇਠ ਲਿਖੀਆਂ ਕਹਾਵਤਾਂ ਵਿੱਚੋਂ ਕਿਸੇ ਤਿੰਨ ਨੂੰ ਵਾਕਾਂ ਵਿੱਚ ਵਰਤੋ, ਉਹਨਾਂ ਦੀ ਵਰਤੋਂ ਦੀਆਂ ਸਥਿਤੀਆਂ ਦੱਸੋ। ਤੋੜੀ ਉਬਲੇਗੀ ਤਾਂ ਆਪਣੇ ਹੀ ਕੰਡੇ ਸਾੜੇਗੀ। ਘਰੇ ਦਾ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ। ਭੱਜਦਿਆਂ ਨੂੰ ਵਾਹਣ ਇੱਕੋ ਜਿਹੇ। ਇੱਕ ਸੁ ਇੱਕ ਚੁੱਪ ਤੇ ਸੌ ਸੁੱਖ। ਕੋਹ ਨਾ ਚਲੀ ਬਾਬਾ ਤਿਹਾਈ। ਇਹਨਾਂ ਤੋਂ ਹੀ ਵਾਕਾਂ ਵਿੱਚ ਵਰਤਣਾ ਹੈ। ਨੈਕਸਟ ਹੈ, ਕਿਸੇ ਇੱਕ ਕਵਿਤਾ ਦਾ ਕੇਂਦਰੀ ਭਾਵ ਲਿਖੋ। ਮੇਰਾ ਬਚਪਨ ਹਰਭਜਨ ਸਿੰਘ ਨੇ ਲਿਖੀ ਹੈ। ਵਾਰਿਸ ਸ਼ਾਹ ਅੰਮ੍ਰਿਤਾ ਪ੍ਰੀਤਮ। ਪੁਰਾਣੇ ਪੁਰਾਣੇ ਪੰਜਾਬ ਨੂੰ ਆਵਾਜ਼ਾਂ ਪ੍ਰੋਫੈਸਰ ਪੂਰਨ ਸਿੰਘ। ਇਹ ਤੁਸੀਂ ਆਪਣੀ ਕਿਤਾਬ ਜਾਂ ਆਹ ਦੇਖੋ ਜੀ ਏਟਥ ਦੇ ਆਨਸਰ। ਠੀਕ ਹੈ, ਇਹਨਾਂ ਨੂੰ ਫਿਰ ਵਾਕਾਂ ਵਿੱਚ ਦੇਖੋ ਜੀ ਕਿਸ ਤਰ੍ਹਾਂ ਨੂੰ ਵਰਤਿਆ ਹੈ, ਕਿਸ ਤਰ੍ਹਾਂ ਦੇ ਆਨਸਰ ਦਿੱਤੇ ਨੇ, ਅਰਥ ਦੱਸੇ ਨੇ। ਤੋੜੀ ਉਬਲੇਗੀ ਤਾਂ ਆਪਣੇ ਕੰਡੇ ਸਾੜੇਗੀ। ਜਦੋਂ ਇਹ ਦੱਸਣਾ ਹੋਵੇ ਕਿ ਕੋਈ ਨਿਤਾਣਾ ਬੰਦਾ ਜੇ ਗੁੱਸਾ ਕਰੇਗਾ ਤਾਂ ਆਪਣਾ ਹੀ ਲਹੂ ਸਾੜੇਗਾ, ਕਿਸੇ ਦਾ ਕੀ ਵਿਗਾੜੇਗਾ, ਉਦੋਂ ਕਹਿੰਦੇ ਨੇ। ਠੀਕ ਹੈ, ਇਹ ਸਾਰੇ ਦੇ ਤੁਸੀਂ ਸਕਰੀਨਸ਼ੋਟ ਲੈ ਲੈਣੇ ਆ ਜਾਂ ਫਿਰ ਲਿਖ ਕੇ ਰੱਖ ਲੈਣਾ ਹੈ, ਇਸ ਤਰ੍ਹਾਂ ਕਰਨਾ ਹੈ। ਦੂਸਰੇ ਦਾ ਵੀ ਅਰਥ ਦੱਸਿਆ, ਤੀਸਰੇ ਦਾ ਵੀ, ਇਹ ਸਾਰੇ ਨਾਲੋਂ ਨਾਲ ਦੱਸੇ ਨੇ ਤੁਹਾਨੂੰ। ਠੀਕ ਹੈ, ਵਾਕਾਂ 'ਚ ਵੀ ਵਰਤ ਲੈਣਾ, ਇਹਦੇ ਅਰਥ ਵੀ ਦੱਸੇ ਨੇ।
ਕੰਪਰੈਸ ਨਹੀਂ ਹੋਣਾ ਡਾਟਾ।
ਤਾਂ ਫਿਰ ਉੱਡ ਜਾਣਾ ਉਹ ਵੀ ਸਾਰੀਆਂ ਕਬੂਤਰੀ ਮਰ ਜਾਣਾ।
ਇਸ ਦਾ ਤੁਸੀਂ ਸਕਰੀਨਸ਼ਾਟ ਲੈ ਲਓ। ਇੱਕ ਚੁੱਪ ਤੇ ਸੌ ਸੁੱਖ, ਬਹਿਸ ਜਾਂ ਝਗੜੇ ਵਿੱਚ ਪੈਣ ਨਾਲੋਂ ਚੁੱਪ ਰਹਿਣ ਦੇ ਫਾਇਦੇ ਦੱਸਣ ਲਈ ਇਸ ਆਖਣ ਦੀ ਕੀ ਕਹਿੰਦੇ ਵਰਤੋਂ ਕੀਤੀ ਜਾਂਦੀ ਹੈ।
ਉਹ ਮੈਨੂੰ ਪਤਾ ਹੀ ਆ, ਪਰ ਭਾਜੀ ਕੁਆਲਿਟੀ ਹਟ ਜਾਣੀ ਨਾ ਉਹਦੀ। ਵੀਡੀਓ
ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਤਾਂ please like, share and subscribe my channel.
ਤੁਸੀਂ ਦੱਸੋ ਕਿੱਦਾਂ ਕਰਨਾ, ਮੈਂ ਕਰਦਾ ਠੀਕ ਹੈ। ਹਾਂ, ਆ ਜਾਂਦਾ ਉਹ ਠੀਕ ਆ।
ਦੇਖੋ ਜੀ, ਘਰ ਦਾ ਜੋਗੀ ਜੋਦੜਾ ਜੋਗੜਾ, ਬਾਹਰ ਦਾ ਜੋਗੀ ਸਿੱਧ। ਜਦੋਂ ਕੋਈ ਆਪਣੀ ਚੀਜ਼ ਨੂੰ ਨਿੰਦੇ ਪਰ ਪਰਾਈ ਦੀ ਪ੍ਰਸ਼ੰਸਾ ਕਰੇ ਤਾਂ ਇਹ ਆਖਣ ਵਰਤੀ ਜਾਂਦੀ ਹੈ। ਠੀਕ ਹੈ, ਇਹਨਾਂ ਨੂੰ ਫਿਰ ਅੱਗੇ ਵਾਕਾਂ 'ਚ ਪਹਿਲਾਂ ਇਹਨਾਂ ਦੇ ਅਰਥ ਦੱਸੇ ਆ ਕਹਾਵਤ ਅਖਾਣਾਂ ਦੇ, ਫਿਰ ਇਹਨਾਂ ਨੂੰ ਕੀ ਕਹਿੰਦੇ ਵਾਕਾਂ ਵਿੱਚ ਵਰਤਿਆ ਗਿਆ ਹੈ।
ਆਹੋ, ਉਹ ਤਾਂ ਕੋਈ ਨੀ ਲੱਭ।
ਠੀਕ ਹੈ ਜੀ, ਇਸ ਤਰ੍ਹਾਂ ਤੁਹਾਡਾ ਪੇਪਰ ਦਾ ਮੈਂ ਪੈਟਰਨ ਸਟਰਕਚਰ ਦੱਸਿਆ ਕਿ ਕਿਵੇਂ ਦਾ ਆਏਗਾ, ਕਿਵੇਂ ਰਹੇਗਾ ਤੁਹਾਡਾ ਪੇਪਰ। ਨੈਕਸਟ ਹੈ ਜੀ ਨਾਈਨਥ, ਪੁਰਾਣੇ ਪੰਜਾਬ ਨੂੰ ਆਵਾਜ਼ਾਂ ਕਵਿਤਾ ਪ੍ਰੋਫੈਸਰ ਪੂਰਨ ਦੀ ਰਚਨਾ ਇੱਕ ਰੋਮਾਂਟਿਕ ਕਵਿਤਾ ਹੈ, ਜਿਸ ਵਿੱਚ ਕਵੀ ਨੇ ਪੁਰਾਣੇ ਸੱਭਿਆਚਾਰ ਲਈ ਆਪਣੇ ਮੋਹ ਦੇ ਉਧਰੇਵੇਂ ਨੂੰ ਬਿਆਨ ਕੀਤਾ।
ਓਹੋ।
ਇਸ ਦਾ ਕੇਂਦਰੀ ਭਾਵ ਇਹਦਾ ਕੇਂਦਰੀ ਭਾਵ ਦੱਸਿਆ ਹੈ। ਵਰਤਮਾਨ Punjabi ਜੀਵਨ ਵਿੱਚੋਂ ਪੁਰਾਤਨ Punjabi ਜੀਵਨ ਵਾਲਾ ਰਸ, ਖੁੱਲ੍ਹਾਂ, ਮਿੱਠੀਆਂ, ਸਰਲਤਾ, ਸਾਦਗੀ ਅਤੇ ਰੰਗੀਨੀਆਂ ਉੱਡ ਗਈਆਂ ਹਨ। ਉਸ ਦੀ ਥਾਂ ਬੇਰਸੀ, ਬੇਸਾਦੀ, ਫਿੱਕਾਪਨ ਅਤੇ ਪ੍ਰੇਮ ਦਾ ਪੈਸੇ ਦਾ ਪ੍ਰੇਮ ਪ੍ਰਧਾਨ ਹੋ ਗਿਆ ਹੈ। ਅੱਜ ਕੱਲ੍ਹ ਇਸ ਵਿੱਚ ਪੁਰਾਣੇ ਵਹਿਮ ਮੁੱਕ ਗਏ ਨੇ, ਪਰ ਅਸੀਂ ਕੁਝ ਨਹੀਂ ਖੱਟਿਆ, ਅਸੀਂ ਆਪਣੀਆਂ ਸਾਰੀਆਂ ਖੁਸ਼ੀਆਂ ਗੁਆ ਲਈਆਂ ਨੇ। ਇਹ ਕਿੰਨ ਕਿਹਦੀ ਕਵਿਤਾ ਹੈ? ਪ੍ਰੋਫੈਸਰ ਪੂਰਨ ਸਿੰਘ ਦੀ। ਕਿਸੇ ਇੱਕ ਦਾ ਲਿਖਣਾ ਸੀ ਨਾ, ਮੈਂ ਤੁਹਾਨੂੰ ਕਿਸੇ ਇੱਕ ਦਾ ਦੱਸਤਾ, ਤੁਸੀਂ ਆਪਣੀ ਬੁੱਕ 'ਚੋਂ ਹੋਰ ਵੀ ਯਾਦ ਕਰ ਸਕਦੇ ਹੋ, ਆਪਣੀ ਕਾਪੀ 'ਚੋਂ। ਠੀਕ ਹੈ, ਅੱਗੇ ਦਸਵੇਂ ਦਾ ਵੀ ਆਨਸਰ ਦੱਸਾਂਗੀ ਮੈਂ ਤੁਹਾਨੂੰ, ਪਹਿਲਾਂ ਦੇਖਦੇ ਹਾਂ, ਤੁਸੀਂ ਸਕਰੀਨਸ਼ਾਟ ਲੈ ਲਓ ਜੀ। ਠੀਕ ਹੈ, ਅੱਗੇ ਹੈਗਾ ਹੈ ਜੀ ਦਸਵਾਂ, ਕਿਸੇ ਕਹਾਣੀ ਦਾ ਸਾਰ ਆਪਣੇ ਸ਼ਬਦਾਂ ਵਿੱਚ ਲਿਖੋ। ਨੀਲੀ ਕਹਾਣੀ ਕਰਤਾਰ ਸਿੰਘ ਦੁੱਗਲ ਦੀ, ਮਾੜਾ ਬੰਦਾ ਪ੍ਰੇਮ ਪ੍ਰਕਾਸ਼। ਇਹਦੇ 'ਚੋਂ ਕਿਸੇ ਇੱਕ ਕਹਾਣੀ ਦਾ ਤੁਸੀਂ ਜਿਹੜਾ ਸਾਰ ਲਿਖਣਾ ਹੈ। I hope ਤੁਹਾਨੂੰ ਪੇਪਰ ਦਾ ਪੈਟਰਨ ਪਤਾ ਲੱਗ ਹੀ ਗਿਆ ਹੋਵੇਗਾ। ਇਹ ਦੇਖੋ ਜੀ, ਇਹ ਹੈਗਾ ਹੈ ਕਿਸੇ ਗਾਉਂ, ਇਹ ਕਿਸੇ ਗਾਉਂ ਦੇ ਗਾਂ ਮਾਤਾ ਜਿਹੜੀ ਗਾਂ ਦੇ ਨਾਲ ਸੰਬੰਧਿਤ ਕਹਾਣੀ ਹੈ। ਠੀਕ ਹੈ, ਉਹਦੀਆਂ ਇਮੋਸ਼ਨਸ, ਉਹਦੀਆਂ ਭਾਵਨਾਵਾਂ ਨੂੰ ਦੱਸਿਆ ਗਿਆ ਹੈ ਨੀਲੀ ਕਹਾਣੀ। ਔਰ ਮੈਨੂੰ ਬਹੁਤ ਪਸੰਦ ਹੈ ਕਹਾਣੀ, ਕਿਉਂਕਿ ਬਹੁਤ ਹੀ ਵਧੀਆ ਕਹਾਣੀ ਹੈ। ਅਤੇ ਬਹੁਤ ਜਦੋਂ ਅਸੀਂ ਪੜ੍ਹਦੇ ਸੀ ਪਲੱਸ ਟੂ, ਸਾਨੂੰ ਵੀ ਇਹੀ ਕਹਾਣੀ ਲੱਗੀ ਸੀ ਅਤੇ ਮੈਨੂੰ ਇਹ ਬਹੁਤ ਪਸੰਦ। ਅਤੇ ਇਹ ਸੀ ਸਾਰਾ ਪੇਪਰ ਸੋਲਵ ਵੀ ਕਰਤਾ, ਮੋਸਟ ਇੰਪੋਰਟੈਂਟ ਹੈ ਜੀ ਸਾਰਾ। ਇਸ ਦੀ ਤਿਆਰੀ ਕਰੋ ਚੰਗੀ ਤਰ੍ਹਾਂ ਅਤੇ ਬੈਸਟ ਆਫ ਲੱਕ ਤੁਹਾਨੂੰ ਸਾਰਿਆਂ ਨੂੰ। ਵੀਡੀਓ ਪਸੰਦ ਆਈ ਹੈ ਤੇ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਹੋਰ ਵੀ ਮੈਂ ਹਿੰਦੀ 'ਚ, ਇੰਗਲਿਸ਼ 'ਚ ਬਹੁਤ ਸਾਰੀਆਂ ਵੀਡੀਓਜ਼ ਪਾਈਆਂ ਨੇ ਇਸ ਚੈਨਲ 'ਤੇ। Thank you for watching. Like, share and subscribe. Support by share.